ਮੈਂ ਵੀਰੇ ਬਾਹਰ ਗਿਆ ਸੀ 2012 ਦੇ ਵਿੱਚ ਤੇ 2021 ਦੇ ਵਿੱਚ ਯਾਨੀ ਕਿ ਮੈਨੂੰ ਆਪਣਾ ਐਕਸੀਡੈਂਟ ਹੋ ਜਾਂਦਾ ਵਾ ਤੇ ਉੱਥੇ ਫਿਰ ਮੇਰੀਆਂ ਲੱਤਾਂ ਕੱਟ ਹੋ ਜਾਂਦੀਆਂ, ਮਸ਼ੀਨ ਦੇ ਵਿੱਚ ਆਇਆ ਨਾ ਜਦੋਂ ਮੈਂ ਉੱਥੇ ਹਸਪੀਟਲ 20 ਦਿਨ, ਫਿਰ ਇੱਕ ਦਿਨ ਇੱਕ ਮਿੰਟ ਸੌਂ ਕੇ ਨਹੀਂ ਦੇਖਿਆ।
ਹੂੰ
ਮੈਂ ਕਿਹਾ ਵੀ ਜੋ ਕੀਤਾ ਰੱਬ ਨੇ ਚੰਗੇ ਕੀਤਾ, ਕੋਈ ਗੱਲ ਨਹੀਂ, ਹੱਥ ਦਾ ਕੰਮ ਕਰਦੇ, ਮਿਹਨਤ ਕਰ ਲਾਂਗੇ।
ਹੂੰ
ਮੈਂ 18 ਮਹੀਨੇ ਬਾਅਦ ਮੰਜੇ ਤੋਂ ਉਤਰਿਆ ਸੀ। ਫਿਰ ਮੈਂ ਪਹਿਲੀ ਵਾਰੀ ਲੱਤ ਲਾ ਕੇ ਵਾਕਰ ਨਾਲ ਤੁਰਿਆ ਸੀ। ਪਹਿਲਾ ਸਟੈਪ ਬਹੁਤ ਔਖਾ ਪੱਟਿਆ ਮੈਂ ਡਿੱਗਣ ਵਾਂਗੂ ਹੋ ਗਿਆ ਵੀ ਡਿੱਗੂਗਾ।
ਹੂੰ
ਫਿਰ ਹੌਲੀ ਮਾਈਂਡ ਸੋਚਿਆ ਵੀ ਨਹੀਂ ਵੀ ਤਾਂ ਤੁਰਨਾ ਹੀ ਪੈਣਾ, ਵੀ ਕੁਛ ਕਰਨਾ ਵਾ। ਬਾਕੀ ਮੇਰਾ ਇਹ ਹੁੰਦਾ ਵੀ ਮੋਟੀਵੇਸ਼ਨ ਵੀ ਆਪਣਾ ਲੱਤਾਂ ਨਹੀਂ ਕੰਮ ਕਰਦਾ, ਹੱਥ ਦਾ ਕੰਮ ਕਰਦੇ ਆਪਾਂ, ਹੱਥਾਂ ਨਾਲ ਕੰਮ ਕਰ ਸਕਦੇ ਹਾਂ।
ਹੂੰ
ਠੀਕ ਇੰਨਾ ਟਾਈਮ ਵਿਹਲੇ ਬਹਿ ਲਾਂਗੇ। ਤੇ ਫਿਰ ਇੱਦਾਂ ਹੌਲੀ ਹੌਲੀ ਸਾਡਾ ਪਲਾਨ ਬਣਿਆ ਤੇ ਫਿਰ ਅਸੀਂ ਦੁਕਾਨ ਕੀਤੀ।
ਜਾਣੀ ਤੁਹਾਡੀ ਡਿਊਟੀ ਜਿਹੜੀ ਲਗਾਤਾਰ ਹਰ ਰੋਜ਼ ਕਰਦੇ ਹੋ ਇੱਕ ਤਰ੍ਹਾਂ ਦੀ ਆਪਦੀ?
ਹਾਂ, 7 ਦਿਨ ਦੁਕਾਨ ਖੁੱਲ੍ਹਣੀ, ਕੋਈ ਦਿਨ ਛੁੱਟੀ ਨਹੀਂ ਜੀ। ਘਰ ਦੇ ਹਾਲਾਤ ਪਹਿਲਾਂ ਠੀਕ ਹੀ ਸੀਗੇ ਜੀ।
ਹਾਂ।
ਹਾਂ, ਪੈਲੀ ਥੋੜ੍ਹੀ ਸੀ, ਘਰ ਆਏ ਆਪਾਂ ਪਾਉਣ ਲੱਗੇ ਸੀਗੇ, ਨਵਾਂ ਨਵਾਂ ਸਟਾਰਟ ਕੀਤਾ ਸੀਗਾ।
ਹੂੰ। ਅੱਛਾ, ਕਿੰਨਾ ਟਾਈਮ ਲਾਇਆ ਬਾਹਰ ਫਿਰ ਬਾਈ, ਕਿੰਨੇ ਸਾਲ ਲੱਗੇ ਟੋਟਲ ਤੁਹਾਨੂੰ?
ਮੈਂ 9.5 10 ਸਾਲ ਲਾਏ ਬਾਹਰ ਜੀ।
ਪਰ ਜਵਾਨੀ ਸੀ ਜਾਣੀ ਬਾਹਰ ਚਲੇ ਗਏ ਸੀ।
ਹਾਂ, 2012 ਸਾਲਾਂ ਚਲੇ ਗਏ ਸੀ, 15 ਮਾਰਚ ਨੂੰ।
ਕਿੰਨੀ ਉਮਰ ਸੀ?
ਉਦੋਂ ਤਕਰੀਬਨ 20 ਕੁ ਸਾਲ ਦੇ ਹੋਣੇ। ਸੁਪਨੇ ਤਾਂ ਬਹੁਤ ਸੀਗੇ ਜੀ। ਹੁਣ ਮੈਂ ਸੋਚ ਰਿਹਾ ਸੀ ਉਦੋਂ ਵੀ ਸੱਟ ਲੱਗਣ ਤੋਂ ਪਹਿਲਾਂ ਵੀ ਚੱਲ ਵੀ ਇੰਡੀਆ ਜਾਵਾਂਗੇ ਜਾਂ ਹੋਰ ਕੰਟਰੀ 'ਚ ਜਾਵਾਂਗੇ ਜਾਂ ਉੱਥੋਂ ਅੱਗੇ ਯੂਰਪ 'ਚ ਜਾਵਾਂਗੇ। ਇੱਦਾਂ ਮੇਰੇ ਜਾਂ ਆਪਦਾ ਡਰੀਮ ਸੀ ਮੇਰਾ ਅੰਦਰ।
ਅੱਛਾ।
ਜੋ ਰੱਬ ਨੇ ਕਰਤਾ ਠੀਕ ਹੈ, ਕੋਈ ਉਹਦੇ ਵਿੱਚ ਰਹਿਣਾ ਪੈਣਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਕਈ ਵਾਰੀ ਅਸੀਂ ਦੇਖਦੇ ਹਾਂ ਕਿ ਕੋਈ ਚੰਗਾ ਭਲਾ ਬੰਦਾ ਸਾਡੇ ਮੂਹਰੇ ਹੱਟਾ ਕੱਟਾ ਕੇ ਹੱਥ ਅੱਡਦਾ, ਉਹ ਕਹਿੰਦਾ ਕਿ ਮੈਨੂੰ ਕੁਝ ਦੇ ਦਿਓ, ਮੈਂ ਬੇਸਹਾਰਾ, ਮੇਰੀ ਬਹੁਤ ਵੱਡੀ ਮਜਬੂਰੀ ਆ। ਆਪਾਂ ਉਹਨੂੰ ਮੰਗਤੇ ਵੀ ਕਹਿ ਦਿੰਦੇ ਆ, ਭਿਖਾਰੀ ਕਹਿ ਦਿੰਦੇ ਆ। ਠੀਕ ਹੈ, ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਆ, ਪਰ ਕੁਝ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਮਜਬੂਰੀਆਂ ਨੂੰ, ਔਕੜਾਂ ਨੂੰ ਚੱਕ ਕੇ ਪਰੇ ਮਾਰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਕੁਝ ਕਰਕੇ ਦਿਖਾਵਾਂਗੇ। ਉਹਨਾਂ ਦੇ ਵਿੱਚੋਂ ਇੱਕ ਅੱਜ ਸ਼ਖਸ ਦੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ। ਉਹ ਕਹਾਣੀ ਦੇ ਵਿੱਚ ਬਹੁਤ ਕੁਝ ਆ ਤੇ ਉਹ ਕਹਾਣੀ ਆਪਣੇ ਬੋਲਾਂ ਰਾਹੀਂ ਸੁਣਾਉਣਗੇ। ਮੈਂ ਵੀਰ ਹੋਣਾ ਦਾ ਸਵਾਗਤ ਕਰੂੰਗਾ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ ਜ਼ਰੂਰ ਦੱਸੋ ਜੀ।
ਨਾਮ ਮੇਰਾ ਸੁਖਜਿੰਦਰ ਸਿੰਘ ਧਾਲੀਵਾਲ ਜੀ, ਪਿੰਡ ਮੇਰਾ ਮੱਲਿਆਣਾ ਵਾ, ਜ਼ਿਲ੍ਹਾ ਮੋਗਾ ਜੀ।
ਹੂੰ ਹੂੰ। ਜਦੋਂ ਬਾਈ ਤੁਹਾਨੂੰ ਦੇਖਦੇ ਆ, ਇੱਕ ਗੱਲ ਚੰਗੀ ਲੱਗਦੀ ਆ ਕਿ ਤੁਸੀਂ ਆਪਣੀ ਕਰਿਆਨੇ ਦੀ ਛੋਟੀ ਜਿਹੀ ਦੁਕਾਨ ਚਲਾ ਰਹੇ ਹੋ। ਅਕਸਰ ਹੀ ਆਪਾਂ ਦੇਖਦੇ ਹਾਂ ਚੰਗੇ ਭਲੇ ਬੰਦੇ ਅੱਜ ਕੱਲ੍ਹ ਹਨਾ, ਉਹ ਹੱਥ ਅੱਡਦੇ ਫਿਰਦੇ ਸਾਨੂੰ ਅਕਸਰ ਹੀ ਮਿਲ ਜਾਂਦੇ ਆ। ਤੇ ਤੁਹਾਡੀਆਂ ਦੋਨੇ ਲੱਤਾਂ ਹੈ ਨਹੀਂ ਇਸ ਟਾਈਮ ਹਨਾ, ਕਾਰਨ ਕੀ ਬਣਿਆ?
ਹਾਂਜੀ। ਮੈਂ ਵੀਰੇ ਬਾਹਰ ਗਿਆ ਸੀ 2012 ਦੇ ਵਿੱਚ ਤੇ ਫਿਰ ਮੈਨੂੰ 2001 ਬਾਹਰ 2012 ਡੌਂਕੀ ਲੱਗ ਗਿਆ ਸੀ ਮੈਂ ਤੇ 2021 ਦੇ ਵਿੱਚ ਯਾਨੀ ਕਿ ਮੈਨੂੰ ਆਪਣਾ ਐਕਸੀਡੈਂਟ ਹੋ ਜਾਂਦਾ ਵਾ ਤੇ ਉੱਥੇ ਫਿਰ ਮੇਰੀਆਂ ਲੱਤਾਂ ਕੱਟ ਹੋ ਜਾਂਦੀਆਂ, ਮਸ਼ੀਨ ਦੇ ਵਿੱਚ ਆਇਆ ਨਾ ਜਦੋਂ ਮੈਂ।
ਹੂੰ ਹੂੰ। ਅੱਛਾ। ਹੂੰ
ਤੇ ਫਿਰ ਯਾਨੀ ਕਿ ਉਦੋਂ ਬਾਅਦ ਮੈਂ ਉੱਥੇ 6 ਅਪ੍ਰੈਲ ਤੱਕ ਰਹਿੰਦਾ, 6 ਅਪ੍ਰੈਲ ਨੂੰ ਇੰਡੀਆ ਆਇਆ ਨਾ।
ਹੂੰ। ਅੱਛਾ।
ਤੇ ਬਾਕੀ ਉਹ ਮਾਲਕ ਨੇ ਮੇਰਾ ਸਾਰਾ ਇਲਾਜ ਕਰਵਾਇਆ ਉੱਧਰ, ਯਾਰਾਂ ਦੋਸਤਾਂ ਨੇ ਸਾਂਭਿਆ ਵਾ, ਕੋਈ ਮਹਿਸੂਸ ਨਹੀਂ ਹੋਣ ਦਿੱਤਾ।
ਹੂੰ ਹੂੰ।
ਫਿਰ ਮੈਂ ਇੰਡੀਆ ਆ ਕੇ 18 ਮਹੀਨੇ ਬੈੱਡ 'ਤੇ ਰਹਿੰਦਾ ਵਾ ਤੇ ਲੁਧਿਆਣੇ ਸਰਜਰੀ ਕਰਾਉਣਾ, ਫਿਰ 18 ਮਹੀਨੇ ਬਾਅਦ ਲੁਧਿਆਣੇ ਫਿਰ ਲੱਤ ਲਵਾਉਣਾ ਮੈਂ।
ਅੱਛਾ। ਹੂੰ। ਅੱਛਾ, 18 ਮਹੀਨੇ ਬਾਅਦ ਲੱਤ ਲਵਾਈ।
ਹਾਂ, ਲੁਧਿਆਣਾ 18 ਮਹੀਨੇ ਤੋਂ ਕੁਛ ਦਿਨ ਉੱਤੇ ਹੀ ਮੈਂ ਲੱਤ ਲਵਾ ਕੇ ਪਹਿਲੀ ਵਾਰੀ ਉੱਠਿਆ ਬੈੱਡ ਤੋਂ। ਫਿਰ ਵਾਕਰ ਨਾਲ ਚੱਲਣਾ ਸਟਾਰਟ ਕੀਤਾ ਹੌਲੀ ਹੌਲੀ ਇੱਦਾਂ।
ਹੂੰ।
ਅਤੇ ਫਿਰ ਆਪਣੇ ਵੀਰੇ ਉਹਨਾਂ ਦੁਕਾਨ ਸੀਗੀ ਇਹਨਾਂ ਦੀ, ਫਿਰ ਇਹਨਾਂ ਕੋਲੇ ਆ ਜਾਣਾ ਮੈਂ ਕਿਤੇ।
ਅੱਛਾ, ਪਿੰਡ 'ਚ ਹੀ ਹੈ?
ਅਤੇ ਹਾਂ, ਪਿੰਡ 'ਚ ਸੀਗੀ, ਦਫ਼ਤਰ ਵੀ ਸੀਗੀ, ਉੱਥੇ ਜਾ ਵੜਨਾ ਕਈ ਵਾਰੀ।
ਅੱਛਾ। ਹੂੰ।
ਫਿਰ ਹੌਲੀ ਹੌਲੀ ਉੱਥੋਂ ਆਏ ਮੋਟੀਵੇਸ਼ਨ ਵੀ ਉਹਨਾਂ ਨੇ ਕਿਹਾ ਵੀ ਕੋਈ ਕੰਮ ਕਰ ਆਇਆ ਵੀ ਹੌਲੀ ਹੌਲੀ ਮੈਨੂੰ ਮੇਰੇ ਦਿਲ 'ਚ ਵੀ ਸੀਗਾ ਵੀ ਕੰਮ ਕਰਕੇ ਵਿਹਲੇ ਬਹਿ ਕੇ ਜ਼ਿੰਦਗੀ ਲੰਘਣੀ ਨਹੀਂ।
ਬਿਲਕੁਲ, ਹਾਂ।
ਠੀਕ, ਇੰਨਾ ਟਾਈਮ ਵਿਹਲੇ ਬਹਿ ਲਾਂਗੇ। ਅਤੇ ਫਿਰ ਇੱਦਾਂ ਹੌਲੀ ਹੌਲੀ ਸਾਡਾ ਪਲਾਨ ਬਣਿਆ ਅਤੇ ਫਿਰ ਅਸੀਂ ਦੁਕਾਨ ਕੀਤੀ। ਹੁਣ ਸੋਰਪੁਰ ਪਿੰਡ ਮੇਰੀ ਦੁਕਾਨ ਆ ਕਰਿਆਨੇ ਦੀ, ਵੇਰਕਾ ਦਾ ਪ੍ਰੋਡਕਟ ਰੱਖੇ ਹੋਏ ਸਾਰੇ।
ਠੀਕ ਹੈ। ਹੂੰ। ਤੇ ਇਹ ਹਾਦਸਾ ਵਾਪਰਿਆ ਕਿਵੇਂ ਬਾਈ, ਕਾਰਨ ਕੀ ਬਣਿਆ?
ਮੈਂ ਮਸ਼ੀਨ ਸਾਫ਼ ਕਰਦਾ ਹੈਗਾ ਜੀ, ਅਤੇ ਉਹ ਮਸ਼ੀਨ ਨੂੰ ਸਾਫ਼ ਕਰਦਾ ਸੀ, ਮੈਂ ਚਲਾਈ ਅਤੇ ਮੈਂ ਪਾਣੀ ਨਾਲ ਸੀਮੈਂਟ ਜੰਮਿਆ ਸੀ, ਮੈਂ ਕਿਹਾ ਲੈ ਜੂਗਾ, ਤਰੁੰਬਾ ਛੱਡਿਆ ਅਤੇ ਛੱਡਿਆ ਅਤੇ ਉਹ ਨਾ ਆਪਣਾ ਪਤਾ ਨਹੀਂ ਕੋਈ ਤਾਰ ਜੁੜ ਗਈ, ਜਿਹੜਾ ਮਗਰ ਬੋਕਟ ਉਹਦਾ ਮੇਰੇ ਬੈਕ ਸਾਈਡ 'ਤੇ ਆ ਕੇ ਲੱਗ ਗਿਆ।
ਹੂੰ। ਹੂੰ। ਅੱਛਾ।
ਉਹਨੇ ਮੈਨੂੰ ਵਿੱਚ ਸੁੱਟਤਾ, ਇੱਕ ਸੈਕਿੰਡ ਦਾ ਹਿੱਲਣ ਦਾ ਮੌਕਾ ਨਹੀਂ ਦਿੱਤਾ ਮਿਕਸਚਰ ਦੇ ਵਿੱਚ।
ਉਹ ਮਿਕਸਚਰ ਸੀ ਜਿਹੜਾ।
ਹਾਂਜੀ।
ਹਾਂ।
ਅਤੇ ਫਿਰ ਮੇਰੀ ਆਹ ਸੱਜੀ ਲੱਤ ਮੌਕੇ 'ਤੇ ਕੱਟ ਹੋ ਗਈ ਅਤੇ ਖੱਬੀ ਲੱਤ ਫਿਰ ਹਫ਼ਤਾ ਬਾਅਦ ਕੱਟੀ, ਇਨਫੈਕਸ਼ਨ ਹੋ ਗਈ ਸੀ।
ਹੂੰ।
ਇਹ ਮੈਨੂੰ ਇੰਡੀਆ ਆ ਕੇ ਪਤਾ ਲੱਗਿਆ ਵੀ ਇਹ ਬਾਅਦ 'ਚ ਕੱਟ ਹੋਈ, ਮੌਕੇ 'ਤੇ ਕੱਟ ਹੋ ਗਈ ਸੀ, ਮੈਂ ਵੇਖ ਲਈ ਸੀਗੀ।
ਅੱਛਾ, ਇੱਕ ਲੱਤ ਉੱਥੇ ਮੌਕੇ ਤੇ ਕੱਟੀ ਗਈ। ਹਾਂ।
ਅਤੇ ਫਿਰ ਮੈਂ ਯਾਰਾਂ ਦੋਸਤਾਂ ਨੂੰ ਕਿਹਾ ਵੀ ਮੈਨੂੰ ਇੱਧਰ ਨੂੰ ਕੇੜੋ ਅਤੇ ਕੱਢੋ ਬਾਹਰ।
ਹੂੰ।
ਫਿਰ ਮੈਂ ਕੱਢਿਆ ਅਤੇ ਫਿਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਜੋ ਕੁਛ ਹੋ ਗਿਆ ਠੀਕ ਆ ਵੀ।
ਮੈਂ ਤਾਂ ਉਹ ਸੋਚ ਕੇ ਸੀਨ ਬਾਈ ਸੋਚਦਾ ਬੜਾ ਭਿਆਨਕ ਦ੍ਰਿਸ਼ ਹੋਊਗਾ ਤੁਹਾਡੇ ਨਾਲ ਤਾਂ ਵਾਪਰਿਆ, ਉਹ ਯਾਦ ਕਰਨਾ ਬੜਾ ਔਖਾ ਲੱਗਦਾ ਹੋਣਾ ਨਾ ਵੀ ਉਹ ਕਿੱਦਾਂ ਹੋਇਆ ਸਾਰਾ।
ਹਾਂ ਵੀ ਬਸ। ਹਾਂਜੀ ਹਾਂਜੀ। ਫਿਰ ਮੈਂ ਕਿਹਾ ਮੈਨੂੰ ਹੋਸਪਿਟਲ ਲੈ ਜਾਓ ਕੋਈ ਨਾ।
ਅੱਛਾ।
ਫਿਰ ਪਿੰਡ ਮੁੰਡਾ ਸੀ, ਉਹਨੂੰ ਫੋਨ ਲਾਇਆ, ਉਹਨੇ ਮਾਲਕ ਨੂੰ ਫੋਨ ਲਾਇਆ ਅਤੇ ਫਿਰ ਮੈਂ ਕਿਹਾ ਵੀ ਇਹ ਸਾਫ਼ ਕਰ ਦਿਓ ਜੋ ਮਿਕਸਚਰ ਵੀ ਖੂਨ ਜੰਮਿਆ ਵਾ, ਸਾਰੀਆਂ ਗੱਲਾਂ ਕੀਤੀਆਂ ਸਾਰਾ ਪੂਰੀਆਂ ਗੱਲਾਂ ਕਰਦਾ, ਨੋਰਮਲ ਗੱਲਾਂ ਕਰ ਰਿਹਾ ਸੀਗਾ।
ਹੂੰ। ਅੱਛਾ ਅੱਛਾ, ਸੁਰਤ ਸੀ ਉਦੋਂ ਤੁਹਾਨੂੰ ਪੂਰੀ? ਹੂੰ।
ਫਿਰ ਨਾਲ ਹੀ ਫੈਕਟਰੀ ਵਾਲੇ ਮੁੰਡੇ ਪਾਣੀ ਪੀਤਾ, ਫਿਰ ਐਂਬੂਲੈਂਸ ਆ ਗਈ, ਜਦੋਂ ਉਹਨਾਂ ਨੂੰ ਵੀ ਕਿਹਾ ਵੀ ਛੇਤੀ ਕਰੋ, ਲੈ ਜਾਓ ਮੈਨੂੰ, ਸਟ੍ਰੈਚਰ 'ਤੇ ਪਾ ਲਿਆ।
ਹੂੰ।
ਫਿਰ ਉਹਦੇ ਬਾਅਦ ਮੈਂ 7 ਦਿਨਾਂ ਬਾਅਦ ਹੋਸ਼ ਆਇਆ ਮੈਨੂੰ।
ਅੱਛਾ, 7 ਦਿਨਾਂ ਬਾਅਦ ਹੋਸ਼ ਹੈ।
ਹਾਂ, ਫਿਰ ਹੋਸ਼ ਆਇਆ। ਫਿਰ ਮੈਂ ਉੱਥੇ 7 ਦਿਨਾਂ ਬਾਅਦ 20 ਦਿਨ ਰਿਹਾ ਉੱਥੇ ਹੋਸਪਿਟਲ 'ਚ, 20 ਦਿਨ। ਫਿਰ ਇੱਕ ਦਿਨ ਇੱਕ ਮਿੰਟ ਸੌਂ ਕੇ ਨਹੀਂ ਦੇਖਿਆ,
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਇੱਕਦਮ ਕੀ ਹੋ ਗਿਆ ਸਾਰਾ ਕੁਝ?
ਨਹੀਂ ਪਤਾ ਹੀ ਨਹੀਂ ਲੱਗਿਆ, ਇੱਕ ਸੈਕਿੰਡ 'ਚ ਪਤਾ ਹੀ ਨਹੀਂ ਲੱਗਿਆ ਵੀ ਕਿੱਧਰ ਕੋਈ ਇੱਧਰ ਨੂੰ ਮੂਵ ਕਰਨਾ ਕਿੱਧਰ ਨੂੰ, ਉਹ ਸਿੱਧੇ ਵਿੱਚ ਹੀ ਮਸ਼ੀਨ 'ਤੇ ਗਿਆ।
ਸਕਿੰਟ 'ਚ ਹੀ ਹੋ ਗਿਆ ਸਾਰਾ। ਹੂੰ। ਉਦੋਂ ਫਿਰ ਕੀ ਮਹਿਸੂਸ ਜਦੋਂ ਇਹ ਲੱਗਿਆ ਉੱਥੇ ਮੌਕੇ ਤੇ ਲੱਤ ਕੱਟੀ ਗਈ, ਬਹੁਤ ਦੁੱਖ ਹੁੰਦਾ ਹੋਣਾ ਵੀ ਆਹ ਤਾਂ ਬਹੁਤ ਭਾਣਾ ਵਾਪਰ ਗਿਆ।
ਮੈਨੂੰ ਬਸ ਐਂ, ਮੈਂ ਕਿਹਾ ਵੀ ਕੋਈ ਨਾ, ਜੋ ਕੁਛ ਹੋ ਗਿਆ ਠੀਕ ਹੈ, ਕੋਈ ਗੱਲ ਨਹੀਂ।
ਅੱਛਾ।
ਇੱਧਰ ਰੱਬ ਵੱਲੋਂ ਉਹੀ ਬਸ ਬੁੱਧੀ ਹੋ ਗਈ ਵੀ ਕੋਈ ਮੈਂ ਕੁਛ ਨਹੀਂ, ਮੈਂ ਜੋ ਹੋ ਗਿਆ ਠੀਕ ਆ, ਵੀ ਮਗਰ ਹੋਸਪਿਟਲ ਲੈ ਜਾਓ, ਬਾਕੀ ਵੇਖੀ ਜਾਊਗਾ ਬਸ।
ਹੂੰ। ਫਿਰ ਇੰਡੀਆ ਕਿੰਨੇ ਟਾਈਮ ਬਾਅਦ ਆਏ ਉੱਥੋਂ?
ਇੰਡੀਆ ਮੈਂ 6 ਅਪ੍ਰੈਲ ਨੂੰ ਆ ਗਿਆ ਸੀ, 13 ਜਨਵਰੀ ਨੂੰ ਸੱਟ ਵੱਜੀ ਸੀ ਆਪਣੇ ਤਿੰਨਾਂ ਕੁ ਮਹੀਨਿਆਂ ਬਾਅਦ।
ਅੱਛਾ। ਹੂੰ। ਹੂੰ। ਅਕਸਰ ਹੀ ਚਲੋ ਜਿਹੜੇ ਵੀ ਬਾਹਰ ਜਾਂਦੇ ਆ ਨਾ, ਇਹ ਤਾਂ ਪਤਾ ਹੀ ਆ ਵੀ ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਬਾਹਰ ਜਾਣ ਦੀ।
ਹਾਂਜੀ।
ਕਿਹੋ ਜਿਹੇ ਹਾਲਾਤ ਸੀ ਘਰ ਦੇ ਫਿਰ?
ਘਰ ਦੇ ਹਾਲਾਤ ਪਹਿਲਾਂ ਠੀਕ ਹੀ ਸੀਗੇ ਜੀ।
ਹਾਂ।
ਹਾਂ, ਪੈਲੀ ਥੋੜ੍ਹੀ ਸੀ, ਘਰ ਆਏ ਆਪਾਂ ਪਾਉਣ ਲੱਗੇ ਸੀਗੇ, ਨਵਾਂ ਨਵਾਂ ਸਟਾਰਟ ਕੀਤਾ ਸੀਗਾ।
ਹੂੰ।
ਅਤੇ ਬ੍ਰਦਰ ਮੈਥੋਂ ਵੱਡਾ ਸੀਗਾ, ਉਹ ਵੀ ਥੋੜ੍ਹੀ ਥੋੜ੍ਹੀ ਖੇਤੀ ਵੱਲ ਜਾਂਦੇ ਸੀਗੇ।
ਹੂੰ।
ਅਤੇ ਫਿਰ ਉਹਦੇ ਬਾਅਦ ਮੈਂ ਕੁਛ ਸਪੋਰਟ ਕੀਤੀ, ਕੋਈ ਬ੍ਰਦਰ ਨੇ ਖੇਤੀ ਕੀਤੀ, ਹੁਣ ਘਰ ਦੇ ਹਾਲਾਤ ਅੱਗੇ ਨਾਲੋਂ ਬਿਹਤਰ ਆ।
ਹੂੰ। ਅੱਛਾ, ਪਹਿਲਾਂ ਜਾਣੀ ਥੋੜ੍ਹੇ ਡਾਊਨ ਸੀ, ਤੁਸੀਂ ਬਾਹਰ ਜਾ ਕੇ ਥੋੜ੍ਹਾ ਹੁਲਾਰਾ ਦਿੱਤਾ ਹੈ।
ਹਾਂ, ਅਤੇ ਬਾਕੀ ਇੱਧਰ ਬ੍ਰਦਰ ਉਹਨਾਂ ਨੇ ਆਪ ਮਿਹਨਤ ਕੀਤੀ, ਮਿਲ ਜੁਲ ਕੇ ਹੁੰਦਾ ਸਾਰਾ ਕੁਛ, ਇੱਕ ਇਨਸਾਨ ਤਾਂ ਕੁਛ ਨਹੀਂ ਕਰ ਸਕਦਾ।
ਹੂੰ। ਇਹ ਤਾਂ ਹੈ, ਹਾਂ।
ਹਾਂਜੀ।
ਹਾਂ, ਠੀਕ ਆ ਅੱਗੇ ਨਾਲੋਂ ਘਰ ਦੇ ਹਾਲਾਤ। ਬਾਕੀ ਆ ਦੁਕਾਨ 'ਤੇ ਵੀ ਯਾਰ ਦੋਸਤਾਂ ਦੀ ਸਪੋਰਟ, ਘਰਦਿਆਂ ਦੀ ਸਪੋਰਟ ਨਾਲ ਦੁਕਾਨ ਹੋਈ ਹੈ ਵੀ ਇਕੱਲਾ ਇਨਸਾਨ ਤਾਂ ਕੁਛ ਨਹੀਂ ਕਰ ਸਕਦਾ।
ਅੱਛਾ। ਹੂੰ। ਬਿਲਕੁਲ।
ਬਾਕੀ ਹੁਣ ਵੀ ਮੈਨੂੰ ਸਾਰੇ ਸਪੋਰਟ ਕਰਦੇ, ਉੱਥੇ ਵੀ ਵੀਰੇ ਹੁਣ ਦੁਕਾਨ ਖੋਲ੍ਹ ਦਿੰਦੇ ਆ ਅਤੇ ਬੰਦ ਵੀ ਕਰ ਦਿੰਦੇ ਆ ਅਤੇ ਸਮਾਨ ਵੀ ਮੇਰਾ ਰੱਖ ਦਿੰਦੇ ਆ ਦੁਕਾਨ ਦੇ ਵਿੱਚ ਅਤੇ ਸਾਰੇ ਜਣੇ ਸਪੋਰਟ ਕਰਦੇ ਹੁਣ ਵੀ ਮੈਨੂੰ।
ਹੂੰ। ਅੱਛਾ। ਅੱਛਾ, ਕਿੰਨਾ ਟਾਈਮ ਲਾਇਆ ਬਾਹਰ ਫਿਰ ਬਾਈ, ਕਿੰਨੇ ਸਾਲ ਲੱਗੇ ਟੋਟਲ ਤੁਹਾਨੂੰ?
ਮੈਂ 9.5 10 ਸਾਲ ਲਾਏ ਬਾਹਰ ਜੀ।
ਪਰ ਜਵਾਨੀ 'ਚ ਜਾਣੀ ਬਾਹਰ ਚਲੇ ਗਏ ਸੀ।
ਹਾਂ, 2012 ਸਾਲਾਂ 'ਚ ਚਲੇ ਗਏ 15 ਮਾਰਚ ਨੂੰ।
ਕਿੰਨੀ ਉਮਰ ਸੀ?
ਉਦੋਂ ਤਕਰੀਬਨ 20 ਕੁ ਸਾਲ ਦੇ ਹੋਊ।
ਅੱਛਾ, 20 ਸਾਲ ਦੀ ਉਮਰ 'ਚ ਬਾਹਰ ਚਲੇ ਗਏ ਸੀ।
ਹਾਂਜੀ।
ਹੁਣ ਕਿੰਨੀ ਉਮਰ ਹੋ ਗਈ ਫਿਰ?
ਹੁਣ 35 ਕੁ ਸਾਲ ਹੋ ਗਏ।
ਅੱਛਾ, ਫਿਰ ਕਦੇ ਐਂ ਮਨ 'ਚ ਆਇਆ ਨੀਗਾ ਵੀ ਚੰਗਾ ਭਲਾ ਸੀ ਮੈਂ, ਦੋਨੇ ਲੱਤਾਂ ਸੀ, ਇੰਨੀ ਮਿਹਨਤ ਕਰਦਾ ਕੰਮ ਕਰਦਾ ਸੀ, ਵੀ ਯਾਰ ਇੱਕ ਲੱਤ ਚਲੀ ਗਈ, ਦੋਨੇ ਗਈਆਂ, ਹਨਾ?
ਨਹੀਂ, ਇਹ ਕਦੇ ਨਹੀਂ ਮਨ 'ਚ ਇੱਦਾਂ ਦੀ ਗੱਲ ਗਈ।
ਅੱਛਾ, ਹੌਸਲੇ 'ਚ ਰਹਿੰਦੇ ਹੋ।
ਇੱਕ ਮਿੰਟ ਲਈ ਕਿਤੇ ਵੀ ਨਹੀਂ ਆਇਆ ਵੀ ਆਹ ਕੀ ਹੋ ਗਿਆ। ਮੈਂ ਕਿਹਾ ਵੀ ਜੋ ਕੀਤਾ ਰੱਬ ਨੇ ਚੰਗੇ ਕੀਤਾ, ਕੋਈ ਗੱਲ ਨਹੀਂ, ਹੱਥ ਦਾ ਕੰਮ ਕਰਦੇ, ਮਿਹਨਤ ਕਰ ਲਾਂਗੇ।
ਹੂੰ। ਹੂੰ।
ਹੁਣ ਆਪਾਂ ਉੱਦਾਂ ਦਾ ਕੰਮ ਨਹੀਂ ਕਰ ਸਕਦੇ ਵੀ ਤੁਰ ਫਿਰ ਕੇ ਵਾਲਾ ਕੋਈ ਹੈ ਨਾ। ਹੁਣ ਆਪਾਂ ਦੁਕਾਨ ਦਾ ਫਿਰ ਸੋਚਿਆ, ਹੁਣ ਬਹਿ ਕੇ ਚੱਲ ਕਰ ਸਕਦੇ ਹਾਂ ਆਪਾਂ।
ਬਿਲਕੁਲ। ਹੂੰ। ਤੇ ਘਰ ਦੇ ਫਿਰ ਕੀ ਕਹਿੰਦੇ ਆ, ਵਧੀਆ ਸਪੋਰਟ ਕਰਦੇ ਨੇ ਵੀ ਹਾਂ ਕਰ ਕੰਮ?
ਹਾਂ, ਨਹੀਂ, ਘਰ ਦੇ ਫੁੱਲ ਸਪੋਰਟ ਆ, ਬਾਕੀ ਯਾਰ ਦੋਸਤਾਂ ਦੀ ਫੁੱਲ ਸਪੋਰਟ ਆ।
ਹੂੰ।
ਸਪੋਰਟ ਆਪਣਾ ਸਾਰੇ ਫੁੱਲ ਆ।
ਕਿੰਨੇ ਟਾਈਮ ਬਾਅਦ ਫਿਰ ਮੰਜੇ ਤੋਂ ਉਤਰੇ ਤੁਸੀਂ?
ਮੈਂ 18 ਮਹੀਨੇ ਬਾਅਦ ਮੰਜੇ ਤੋਂ ਉਤਰਿਆ ਸੀ।
ਅੱਛਾ।
ਹਾਂ, ਪਹਿਲਾਂ ਮੇਰਾ ਬ੍ਰਦਰ ਸੀਗਾ, ਚਾਚਾ ਸੀ, ਉਹਨਾਂ ਨੇ ਮੈਨੂੰ ਨਵਾਉਣਾ ਧਵਾਉਣਾ ਸਾਰਾ ਕੁਛ ਕਰਨਾ ਅਤੇ ਫਿਰ 18 ਮਹੀਨਿਆਂ ਬਾਅਦ ਫਿਰ ਮੈਂ ਪਹਿਲੀ ਵਾਰੀ ਲੱਤ ਲਾ ਕੇ ਵਾਕਰ ਨਾਲ ਤੁਰਿਆ ਸੀ।
ਹੂੰ। ਅੱਛਾ, ਤੇ ਪਹਿਲਾਂ ਪਹਿਲਾਂ ਇਹ ਲੱਗਦਾ ਸੀਗਾ ਵੀ ਯਾਰ ਵੀ ਕੰਮ ਕਰਾਂ ਮੈਂ, ਹਨਾ? ਜਿਹੜੇ ਬੰਦੇ ਨੇ ਕੰਮ ਕੀਤਾ ਹੁੰਦਾ ਉਹਨੂੰ ਵਿਹਲੇ ਬਹਿਣਾ ਬਹੁਤ ਔਖਾ ਹੁੰਦਾ।
ਹਾਂ, ਪਹਿਲਾਂ ਹੀ ਲੱਤ ਲੱਗੀ ਸੀ ਉਦੋਂ ਐਂ ਲੱਗਦਾ ਵੀ ਇਹ ਤੁਰਿਆ ਜਾਊ ਕਿ ਨਹੀਂ ਤੁਰਿਆ ਜਾਊ, ਕਿਉਂ ਵੀ ਨਹੀਂ ਆਪਣੇ ਨਾਲ ਇਹ 'ਤੇ ਕੁਛ ਪਹਿਲਾਂ ਫਿਰ ਪਹਿਲਾ ਸਟੈਪ ਬਹੁਤ ਔਖਾ ਪੱਟਿਆ ਮੈਂ।
ਹੂੰ। ਹੂੰ। ਅੱਛਾ।
ਮੈਂ ਡਿੱਗਣ ਵਾਂਗੂ ਹੋ ਗਿਆ ਵੀ ਡਿੱਗੂਗਾ। ਫਿਰ ਹੌਲੀ ਮਾਈਂਡ ਸੋਚਿਆ ਵੀ ਨਹੀਂ ਵੀ ਇਹ ਤਾਂ ਤੁਰਨਾ ਹੀ ਪੈਣਾ, ਵੀ ਕੁਛ ਕਰਨਾ ਵਾ।
ਹੂੰ। ਹੂੰ।
ਫਿਰ ਐਂ ਫਿਰ ਮੇਰੇ ਕੋਲ ਚਾਰਜ ਵਾਲੀ ਸਕੂਟਰੀ ਆ, ਟਰਾਈਸਾਈਕਲ, ਫਿਰ ਉਹਦੇ ਨਾਲ ਮੈਂ ਹੁਣ ਉਹ 'ਤੇ ਸਮਾਨ ਲੈ ਜਾਂਦਾ ਹੁੰਦਾ।
ਅੱਛਾ। ਹੂੰ।
ਹਾਂ, ਤੇ ਬਾਅਦ ਫਿਰ ਹੁਣ ਹੌਲੀ ਹੌਲੀ ਹੌਸਲਾ ਹੋ ਗਿਆ ਵੀ ਠੀਕ ਆ, ਵੀ ਹਾਂ ਮੈਂ ਕੰਮ ਕਰ ਸਕਦਾ।
ਹੂੰ। ਫਿਰ ਇਹ ਮਨ 'ਚ ਕਿਵੇਂ ਆਈਡੀਆ ਹੈ ਵੀ ਕਰਿਆਨੇ ਦੀ ਦੁਕਾਨ ਚਲਾਉਂਦੇ ਆ?
ਵਿੱਕੀ ਉਹਨਾਂ ਕੋਲ ਜਾਂਦਾ ਸੀ, ਵਿੱਕੀ ਦੇ ਸੁੱਖੇ ਕੋਲੇ, ਉੱਥੇ ਫਿਰ ਇਹਨਾਂ ਕੋਲ ਬੈਠ ਜਾਣਾ ਕਈ ਵਾਰੀ ਅਤੇ ਇਹਨਾਂ ਦੇ ਉੱਥੇ ਫਿਰ ਮੋਟੀਵੇਸ਼ਨ ਮਿਲਦਾ ਵੀ ਇਹ ਕੰਮ ਕਰਦੇ ਆਪਾਂ, ਹੌਲੀ ਹੌਲੀ ਇਹਨਾਂ ਨੇ ਵੀ ਤੇਰੀ ਸਪੋਰਟ ਕਰਾਂਗੇ।
ਹੂੰ। ਅੱਛਾ। ਅੱਛਾ।
ਅਤੇ ਫਿਰ ਇਹਨਾਂ ਨੇ ਮੇਰੀ ਯਾਨੀ ਕਿ ਸਪੋਰਟ ਕੀਤੀ ਵੀ ਆਪਾਂ ਇਹ ਸਮਾਨ ਵੀ ਤੇਰੀ ਦੁਕਾਨ ਕਰਦੇ ਹਾਂ।
ਹੂੰ।
ਫਿਰ ਸਾਰਾ ਯਾਨੀ ਕਿ ਇਹਨਾਂ ਨੇ ਸਮਾਨ ਛੱਡ ਕੇ ਜਾਣਾ ਕਰਨਾ, ਦੁਕਾਨ ਖੋਲ੍ਹਣੀ, ਸੁਬਾਹ ਕਲੀਨ ਕਰਨੀ ਦੁਕਾਨ ਸਾਰੀ।
ਹੂੰ। ਹੂੰ।
ਫਿਰ ਹੌਲੀ ਹੌਲੀ ਮੈਂ ਵੀ ਕਰਨ ਲੱਗ ਗਿਆ, ਕਿਉਂ ਪਹਿਲਾਂ ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਸੀਗਾ ਅਤੇ ਫਿਰ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ।
ਹੂੰ।
ਹੁਣ ਵੀ ਯਾਨੀ ਫੁੱਲ ਸਪੋਰਟ ਆਪਣੀ, ਕਿਤੇ ਵੀ ਮੀਂਹ ਹਨੇਰੀ ਆ ਜੇ ਲੈ ਕੇ ਆਉਣਾ ਮੈਨੂੰ ਜਾਂ ਕੋਈ ਸਮਾਨ ਛੱਡ ਕੇ ਆਉਣਾ, ਪਹੁੰਚਦਾ ਕਰਦੇ ਮੇਰੇ ਕੋਲੇ।
ਅੱਛਾ, ਇੱਥੋਂ ਪਿੰਡੋਂ ਹੀ ਸਮਾਨ ਚੱਕ ਕੇ ਲੈ ਜਾਂਦੇ ਹੋ।
ਹਾਂ, ਪਿੰਡੋਂ ਹੀ ਲੈ ਕੇ ਜਾਂਦਾ, ਜੇ ਕਿਤੇ ਵੱਧ ਹੋਵੇ ਨਾਲ ਜਾਵੇ ਫਿਰ ਛੱਡ ਆਉਂਦੇ ਆ ਅਤੇ ਨਹੀਂ ਤਕਰੀਬਨ ਮੈਂ ਲੈ ਜਾਂਦਾ ਹੁੰਦਾ।
ਹੂੰ। ਜਾਣੀ ਤੁਹਾਡੀ ਡਿਊਟੀ ਜਿਹੜੀ ਲਗਾਤਾਰ ਹਰ ਰੋਜ਼ ਕਰਦੇ ਹੋ ਇੱਕ ਤਰ੍ਹਾਂ ਦੀ ਆਪਦੀ?
ਹਾਂ, 7 ਦਿਨ ਦੁਕਾਨ ਖੁੱਲ੍ਹਣੀ, ਕੋਈ ਦਿਨ ਛੁੱਟੀ ਨਹੀਂ ਜੀ।
ਅੱਛਾ।
ਹਾਂਜੀ।
ਕਿੰਨੇ ਵਜੇ ਫਿਰ ਸਵੇਰੇ ਉੱਠਦੇ ਹੋ ਤੇ ਸ਼ਾਮ ਤੱਕ ਕੀ ਰਹਿੰਦਾ ਸਾਰਾ ਸ਼ਡਿਊਲ ਤੁਹਾਡਾ?
ਸੁਬਾਹ ਮੈਂ 5:30 ਵਜੇ ਉੱਠਦਾ ਹੁੰਦਾ ਜੀ ਅਤੇ 7 ਕੁ ਵਜੇ ਦੁਕਾਨ 'ਤੇ ਪਹੁੰਚ ਜਾਂਦਾ ਹੁੰਦਾ ਅਤੇ ਫਿਰ ਸ਼ਾਮ ਨੂੰ 7, 7:30 ਦੁਕਾਨ ਤੋਂ ਤੁਰਦਾ ਜੀ, 8 ਕੁ ਵਜੇ ਤੱਕ ਘਰੇ ਆਏ।
ਅੱਛਾ। ਹੂੰ। ਅੱਛਾ।
ਤੇ ਫਿਰ ਉਹ ਜਿੱਥੇ ਦੁਕਾਨ ਆ, ਉੱਥੋਂ ਦੇ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਆ ਤੁਹਾਡੇ?
ਮੇਰੇ ਉੱਥੇ ਜਾਣ ਤੋਂ ਪਹਿਲਾਂ ਮੇਰੇ ਵਧੀਆ ਦੋਸਤ ਬਣ ਗਏ ਉੱਥੇ।
ਹੂੰ।
ਮੇਰੇ ਜਾਣ ਤੋਂ ਪਹਿਲਾਂ ਮੇਰੀ ਦੁਕਾਨ ਖੋਲ੍ਹ ਦਿੰਦੇ ਆ, ਸਾਫ਼ ਕਰ ਦਿੰਦੇ ਆ, ਮੇਰੇ ਜਾਂਦੇ ਨੂੰ ਦੁਕਾਨ ਖੁੱਲ੍ਹੀ ਹੁੰਦੀ ਆ।
ਹੂੰ। ਅੱਛਾ।
ਹਾਂ, ਅਤੇ ਜਦੋਂ ਮੈਂ ਆਉਂਦਾ ਸ਼ਾਮ ਨੂੰ ਅਤੇ ਮੈਂ ਚਲਿਆ ਆ ਜਾਂਦਾ, ਅਤੇ ਫਿਰ ਉਹ ਮੇਰੇ ਬਾਅਦ 'ਚ ਦੁਕਾਨ ਬੰਦ ਕਰ ਦਿੰਦੇ ਆ।
ਹੂੰ।
ਯਾਨੀ ਕਿ ਮੈਨੂੰ ਉਹ ਟੈਨਸ਼ਨ ਨਹੀਂ ਕੋਈ।
ਅੱਛਾ, ਜਾਣੀ ਤੁਹਾਨੂੰ ਵਧੀਆ ਲੱਗਦਾ ਵੀ ਉਹ ਇੰਨੀ ਕੁ ਜ਼ਿੰਮੇਵਾਰੀ ਆਪੇ ਹੀ ਸਮਝਣ ਲੱਗ ਗਏ।
ਹਾਂ, ਉਹ ਹਾਂ, ਜ਼ਿੰਮੇਵਾਰੀ ਸਮਝ ਲੈਂਦੇ ਆ, ਐਂ ਨਹੀਂ।
ਹੂੰ।
ਜੇ ਮੈਂ ਲੇਟ ਵੀ ਹੋ ਜਾ, ਮੈਨੂੰ ਉਹਨਾਂ ਨੇ ਫੋਨ ਲਾ ਕੇ ਪੁੱਛਣਾ ਵੀ ਕਿੱਥੇ ਆਇਆ, ਕਾਹਤੋਂ ਨਹੀਂ ਤੂੰ।
ਹੂੰ। ਅੱਛਾ।
ਫਿਰ ਮੈਂ ਕਹਿੰਦਾ ਵੀ ਆ ਗਿਆ, ਉਹ ਕਹਿੰਦੇ ਠੀਕ ਆ।
ਕਈ ਵਾਰੀ ਸੁਖਜਿੰਦਰ ਬਾਈ ਐਂ ਹੁੰਦਾ ਵੀ ਕੁਝ ਲੋਕ ਕੋਈ ਅੰਗ ਕੱਟਿਆ ਜਾਵੇ ਜਾਂ ਕਿਸੇ ਗੱਲੋਂ ਅਪਾਹਜ ਹੋ ਜਾਣ, ਹਨਾ, ਉਹ ਸਹਾਰਾ ਭਾਲਣ ਲੱਗ ਜਾਂਦੇ ਆ ਕਿਸੇ ਦਾ, ਹਨਾ, ਜਾਂ ਉਹ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਵੀ ਮੰਗਦੇ ਫਿਰਦੇ ਹੁੰਦੇ ਆ।
ਹਾਂਜੀ। ਹਾਂਜੀ।
ਤੇ ਮਤਲਬ ਤੁਹਾਨੂੰ ਕਦੇ ਐਂ ਲੱਗਿਆ ਵੀ ਮੈਨੂੰ ਕੋਈ ਵਿਚਾਰਾ ਨਾ ਕਹਿ ਦੇ ਜਾਂ ਮੈਨੂੰ ਐਂ ਨਾ ਲੱਗੇ ਯਾਰ ਵੀ ਇਹਦਾ ਸਹਾਰਾ ਬਣੀਏ ਅਸੀਂ, ਵੀ ਤਰਸ ਖਾਈਏ ਇਹਦੇ ਤੇ?
ਨਹੀਂ, ਮੈਨੂੰ ਇੱਦਾਂ ਕਦੇ ਲੱਗਿਆ ਨਹੀਂ।
ਤੁਸੀਂ ਅੱਛਾ, ਵੀ ਐਂ ਨਹੀਂ ਕਿਹਾ ਵੀ ਮੇਰੀ ਮਦਦ ਕਰੋ ਕਦੇ?
ਨਹੀਂ, ਆਪਾਂ ਕਿਸੇ ਨੇ ਕਿਸੇ ਨੂੰ ਕਿਹਾ ਹੈ। ਹਾਂ। ਹਾਂ, ਨਹੀਂ, ਕਿਸੇ ਨੂੰ ਨਹੀਂ ਕਿਹਾ। ਆਪਾਂ ਨੂੰ ਯਾਰ ਦੋਸਤਾਂ ਦੀ ਸਪੋਰਟ ਆ ਹੈਗੀ ਆ, ਹੈਲਪ ਆ, ਇੱਕ ਸਮਾਨ ਵੱਲੋਂ ਕਰ ਦਿੰਦੇ, ਇੱਕ ਫੈਮਿਲੀ ਦੀ ਸਪੋਰਟ ਆ।
ਹੂੰ। ਹੂੰ।
ਬਾਕੀ ਮੇਰਾ ਇਹ ਹੁੰਦਾ ਵੀ ਮੋਟੀਵੇਸ਼ਨ ਵੀ ਆਪਣਾ ਲੱਤਾਂ ਨਹੀਂ ਕੰਮ ਕਰਦੇ, ਹੱਥ ਕੰਮ ਕਰਦੇ ਆਪਾਂ, ਹੱਥਾਂ ਨਾਲ ਕੰਮ ਕਰ ਸਕਦੇ ਹਾਂ, ਤਾਂ ਹੀ ਆਪਾਂ ਦੁਕਾਨ ਬਾਰੇ ਸੋਚ ਲਿਆ।
ਹੂੰ। ਬਿਲਕੁਲ, ਹਾਂ। ਹੂੰ।
ਹਾਂ, ਕਦੇ ਇੱਦਾਂ ਨਹੀਂ ਹੋਇਆ ਯਾਰ ਕੋਈ ਵੀ ਐਂ ਵੀ ਕੁਛ ਵੀ ਕਿਤੇ ਜਾਣਾ, ਕੁਛ ਕਰਨਾ ਹੈ ਜਾਂ ਵੀ ਇੰਨਾ ਸਮਾਨ ਮੈਂ ਕਿਵੇਂ ਲੈ, ਮੈਂ ਆਪੇ ਲੈ ਹੈਂਡਲ ਕਰ ਲੈਂਦਾ ਬਸ।
ਹੂੰ। ਅੱਛਾ, ਕਦੇ ਆਪਣੇ ਆਪ ਨੂੰ ਐਂ ਘੱਟ ਨਹੀਂ ਮਹਿਸੂਸ ਕੀਤਾ ਹੈ?
ਹਾਂ। ਨਹੀਂ, ਮੈਂ ਸੋਚਿਆ ਨਹੀਂ ਕਦੇ ਵੀ ਆਹ ਵੀ ਮੈਂ ਸੋਚ ਰਿਹਾ ਵੀ ਹਾਂ ਮੈਂ ਇੱਥੇ ਬੈਠਾ ਵਾਂ ਵੀ ਲੱਤਾਂ ਹੈ ਨਹੀਂ, ਮੈਂ ਸੋਚਦਾ ਹੀ ਨਹੀਂ।
ਹੂੰ। ਅੱਛਾ, ਤੇ ਹੁਣ ਦੁਕਾਨ ਕਰਕੇ ਖੁਸ਼ ਹੋ ਆਪਦੇ ਕੰਮ ਤੋਂ?
ਹਾਂ। ਹਾਂ, ਵਧੀਆ ਖੁਸ਼ ਹਾਂ ਜੀ ਇੱਥੇ ਜੀ।
ਕਿੰਨਾ ਕੁ ਦਿਹਾੜੀ ਪੈ ਜਾਂਦੀ ਆ?
200-300 ਰੁਪਈਆ ਪੈ ਜਾਂਦਾ ਜੀ।
ਅੱਛਾ।
ਹਾਂ, ਘਰੇ ਵੀ ਵੱਧ ਵੀ ਘੱਟ 200-300 ਐਵਰੇਜ ਯਾਨੀ ਕਿ।
ਹੂੰ। ਜਾਣੀ ਆਏਂ ਆ ਵੀ ਵਿਹਲੇ ਨਹੀਂ ਰਹਿੰਦੇ ਤੁਸੀਂ?
ਵਿਹਲੇ ਨਾਲੋਂ ਠੀਕ ਹੈ ਜੀ।
ਹੂੰ।
ਹਾਂ, ਵਿਹਲੇ ਬਹਿ ਕੇ ਬੰਦਾ ਡਿਪਰੈਸ਼ਨ 'ਚ ਜਾਂਦਾ ਵਾ, ਸੋਚੀ ਜਾਂਦਾ, ਵਿਹਲੇ ਟਾਈਮ ਲੰਘਦਾ, ਨਾਲੇ ਨਿੱਤ ਨਵੇਂ ਬੰਦੇ ਨੂੰ ਬੰਦਾ ਮਿਲਦਾ ਵਾ, ਦੁਨੀਆਂਦਾਰੀ ਦੇਖਦਾ ਵਾ, ਨਾਲੇ ਆਪਣੇ ਸਮਾਨ ਦੀ ਨੌਲੇਜ ਆਉਂਦੀ ਵੀ ਕਿਹੜਾ ਸਮਾਨ ਕਿਵੇਂ, ਕਿਹੜੀ ਚੀਜ਼ ਕਿੱਦਾਂ ਵਾ, ਇੱਦਾਂ ਵਾ ਜੀ।
ਹੂੰ। ਹੂੰ। ਬਿਲਕੁਲ। ਹੂੰ। ਹੂੰ। ਇੱਕ ਬਾਈ ਚਲੋ ਪੁਰਾਣੀਆਂ ਗੱਲਾਂ ਕਰਨੀਆਂ ਸੋਚਣੀਆਂ ਕਈ ਵਾਰੀ ਔਖੀਆਂ ਵੀ ਲੱਗਦੀਆਂ ਹੁੰਦੀਆਂ, ਬੰਦੇ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ। ਜਦੋਂ ਤੁਸੀਂ ਬਾਹਰ ਗਏ ਸੀ ਫਿਰ ਕਿਹੋ ਜਿਹੇ ਸੁਪਨੇ ਸੀ, ਵੀ ਕੀ ਸੋਚਿਆ ਸੀਗਾ ਵੀ ਕਿੱਧਰ ਨੂੰ ਲੈ ਕੇ ਜਾਣੀ ਹੈ ਜ਼ਿੰਦਗੀ?
ਸੁਪਨੇ ਤਾਂ ਬਹੁਤ ਸੀਗੇ ਜੀ। ਹੁਣ ਮੈਂ ਸੋਚ ਰਿਹਾ ਸੀ ਉਦੋਂ ਵੀ ਸੱਟ ਲੱਗਣ ਪਹਿਲਾਂ ਵੀ ਚੱਲ ਵੀ ਇੰਡੀਆ ਜਾਵਾਂਗੇ ਜਾਂ ਹੋਰ ਕੰਟਰੀ 'ਚ ਜਾਵਾਂਗੇ ਜਾਂ ਉੱਥੋਂ ਅੱਗੇ ਯੂਰਪ 'ਚ ਜਾਵਾਂਗੇ, ਇੱਦਾਂ ਮੇਰੇ ਜਾਂ ਆਪਦਾ ਡਰੀਮ ਸੀ ਮੇਰੇ ਅੰਦਰ।
ਅੱਛਾ।
ਫਿਰ ਮੈਂ ਕਿਸੇ ਨਾਲ ਸ਼ੇਅਰ ਨਹੀਂ ਜ਼ਿਆਦਾ ਗੱਲ ਕਰ ਦਿੰਦਾ, ਅੰਦਰ ਹੀ ਰੱਖ ਵੀ ਐਂ ਕਰਾਂਗੇ।
ਅੱਛਾ। ਹੂੰ।
ਫਿਰ ਉਦੋਂ ਨੂੰ ਸੱਟ ਲੱਗ ਗਈ, ਹੁਣ ਫਿਰ ਸੁਪਨੇ ਵਿੱਚ ਹੀ ਰਹਿ ਗਏ ਸਾਰੇ।
ਅੱਛਾ। ਹੂੰ। ਹੂੰ।
ਹਾਂ, ਚੱਲ ਫਿਰ ਵੀ ਆਪਾਂ ਨੂੰ ਕੋਈ ਗਿਲਾ ਨਹੀਂ ਰੱਬ ਨਾਲ, ਫਿਰ ਵੀ ਕਹਿੰਦੇ ਵਧੀਆ ਸੈਟਿਸਫਾਈਡ ਜ਼ਿੰਦਗੀ ਜੀ ਰਹੇ ਹਾਂ, ਵਧੀਆ ਵੀ ਕੰਮ ਕਰ ਰਹੇ ਹਾਂ, ਕੋਈ ਗੱਲ ਨਹੀਂ।
ਕਿਵੇਂ ਕੀਤਾ ਬਈ ਮਨ ਨੂੰ ਆਪਦੇ ਨੂੰ ਕਰੜਾ ਇੰਨਾ?
ਬਸ ਰੱਬ ਲਈ। ਹੁਣ ਮੈਂ ਸੋਚਿਆ ਵੀ ਚੱਲ ਕੋਈ ਨਾ, ਉਹ ਸੁਪਨੇ ਨਹੀਂ ਪੂਰੇ ਹੋਏ, ਇੱਥੇ ਆਪਣੀ ਜ਼ਿੰਦਗੀ ਜਿਹਨੇ ਦੁਕਾਨ ਕੀਤੀ, ਹੌਲੀ ਹੌਲੀ ਕੋਈ ਹੋਰ ਕੋਈ ਅੱਗੇ ਵਧਾਂਗੇ, ਇੱਦੋਂ ਵੱਡਾ ਕੰਮ ਵਧਾਵਾਂਗੇ, ਹੌਲੀ ਸਟੈਪ ਬਾਏ ਸਟੈਪ ਚੱਲਾਂਗੇ।
ਹੂੰ।
ਬਾਕੀ ਜਣੀ ਸਾਰਿਆਂ ਵੱਲੋਂ ਵੀ ਤੁਹਾਡੇ ਨਾਲ ਕਦੇ ਇਦਾਂ ਨਹੀਂ ਹੋਇਆ, ਸਾਰਿਆਂ ਵੱਲੋਂ ਸਪੋਰਟ ਹੁੰਦੀ ਹੈ?
ਹਾਂ, ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿਸੇ ਨੇ ਇੱਦਾਂ ਵੀ ਇਹ ਵੀ ਤੇਰੇ ਆਏ ਆ ਵੀ ਤੇਰੇ ਇਹ ਤਾਂ ਹੈਪਨ ਹੋਇਆ, ਤੇਰੇ ਨਾਲ ਗੱਲ ਹੋਈ। ਜੇ ਮੈਂ ਕਿਤੇ ਫੈਮਿਲੀ ਵੱਲੋਂ ਜਾਂ ਯਾਰ ਕਿਸੇ ਵੱਲ ਮਹਿਸੂਸ ਨਹੀਂ ਕਿਸੇ ਪਾਸੇ।
ਉਦੋਂ ਤਾਂ ਨਹੀਂ ਕਦੇ ਮਨ ਚ ਆਇਆ ਜਦੋਂ ਹੋਇਆ ਹਾਦਸਾ?
ਨਹੀਂ, ਜਮਾਂ ਨਹੀਂ ਇੱਕ ਸੈਕਿੰਡ ਲਈ ਵੀ ਨਾ ਉਦੋਂ ਨਾ ਹੁਣ ਕਦੇ ਵੀ ਵੀ ਮੈਂ ਨਾ ਗੱਲ ਮੈਂ ਕੋਈ ਜੋ ਹੋ ਗਿਆ ਠੀਕ ਹੈ, ਚੰਗਾ, ਕੋਈ ਗੱਲ ਨਹੀਂ।
ਅੱਛਾ,
ਰੱਬ ਵੀ ਰੱਬ ਨੂੰ ਜੋ ਮਨਜ਼ੂਰ ਸੀ ਵੀ ਉਹ ਹੋਣਾ ਬਸ।
ਬਹੁਤ ਮਜ਼ਬੂਤ ਆ ਬਾਈ ਮਨ ਤੁਹਾਡਾ ਤਾਂ। ਤੁਸੀਂ ਕੁਦਰਤ ਤੇ ਛੱਡਤਾ ਹੈ।
ਕੁਦਰਤ ਨੇ। ਮੈਂ ਸੋਚ ਰਿਹਾ ਵੀ ਇਹ ਸੋਚਾਂਗੇ ਫਿਰ ਵੀ ਆਪਣੇ ਕਿਹੜਾ ਲੱਤਾਂ ਕੱਟ ਗਈਆਂ ਵਾਪਸ ਆ ਜਾਣਗੇ, ਵੀ ਰੱਬ ਨੇ ਕਰਤਾ ਉਹ ਠੀਕ ਆ ਬਸ।
ਬਿਲਕੁਲ।
ਵੀ ਅੱਗੇ ਦਾ ਸੋਚੋ, ਪਿੱਛੇ ਹੋ ਗਿਆ ਠੀਕ ਹੈ ਜੀ।
ਹੁਣ ਅੱਗੇ ਦਾ ਫਿਰ ਕੀ ਸੋਚ ਰੱਖਿਆ?
ਵੀ ਅੱਗੇ ਤਾਂ ਹੁਣ ਦੁਕਾਨ ਹੋਰ ਵਧਾਵਾਂਗੇ, ਵੱਡੀ ਕਰਾਂਗੇ ਇੱਦੋਂ, ਤੇ ਫਿਰ ਦੇਖਦੇ ਹਾਂ ਕੀ ਪਲਾਨ ਬਣਦਾ, ਹੌਲੀ ਹੌਲੀ ਸਟੈਪ ਬਾਏ ਸਟੈਪ ਚੱਲਾਂਗੇ ਨਾ।
ਹੂੰ ਹੂੰ ਹੂੰ
ਵੀ ਦੁਕਾਨ ਵੱਡੀ ਇੱਥੇ ਹੀ ਰੱਖਾਂਗੇ ਤੇ ਵੀ ਵੱਡੀ ਕਰੀਏ ਦੁਕਾਨ ਹੋਰ।
ਨਹੀਂ, ਜ਼ਿੰਦਗੀ ਨਾਲ ਕੋਈ ਗਿਲਾ ਤਾਂ ਨਹੀਂ ਤੁਹਾਨੂੰ?
ਨਹੀਂ, ਕੋਈ ਗੱਲ ਨਹੀਂ, ਜੋ ਜੋ ਰੱਬ ਨੇ ਕਰਤਾ ਠੀਕ ਹੈ, ਕੋਈ ਉਹਦੇ ਵਿੱਚ ਰਹਿਣਾ ਪੈਣਾ।
ਖੁਸ਼ ਹੋ? ਤਾਂ ਆਪਾਂ ਗੱਲਬਾਤ ਕੀਤੀ ਆ ਸੁਖਜਿੰਦਰ ਨਾਲ, ਜਿਹੜੇ ਮੱਲਿਆਣਾ ਪਿੰਡ ਦੇ ਨੇ। ਜਿਵੇਂ ਸਿਆਣੇ ਕਹਿੰਦੇ ਨੇ ਕਿ ਅਪਾਹਜਤਾ ਦਿਮਾਗ ਦੇ ਵਿੱਚ ਹੁੰਦੀ ਹੈ, ਮਨ 'ਚ ਹੁੰਦੀ ਹੈ। ਜੇ ਮਨ ਅਪਾਹਜ ਨਹੀਂ ਸਾਡਾ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਤਾਂ ਜਿਵੇਂ ਸੁਖਜਿੰਦਰ ਹੁਣੀ ਇੱਕ ਮਿਸਾਲ ਬਣੇ ਹੋਏ ਨੇ ਕਿ ਜੇਕਰ ਦੋ ਲੱਤਾਂ ਕੱਟੀਆਂ ਵੀ ਗਈਆਂ, ਉਹ ਕਹਿੰਦਾ ਮੇਰੇ ਹੱਥ ਤਾਂ ਦੋਨੇ ਕੰਮ ਕਰਦੇ ਆ, ਤਾਂ ਉਹ ਦੋ ਹੱਥਾਂ ਨਾਲ ਮਿਹਨਤ ਕਰ ਰਹੇ ਨੇ ਬਾਈ ਹੁਣੀ। ਤਾਂ ਮੈਨੂੰ ਲੱਗਦਾ ਕਿ ਇਹ ਕਹਾਣੀ ਹੈ ਜਿਹੜੀ ਘਰ ਘਰ ਉਹਨਾਂ ਨੌਜਵਾਨਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ ਜਿਹੜੇ ਨਿਰਾਸ਼ ਹੋ ਜਾਂਦੇ ਨੇ ਬੜੀ ਜਲਦੀ ਕਿ ਅਸੀਂ ਕੁਝ ਕਰ ਨਹੀਂ ਸਕਦੇ। ਬੰਦੇ ਦੇ ਵਿੱਚ ਜਨੂੰਨ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ, ਕੀਤਾ ਸਭ ਕੁਝ ਜਾ ਸਕਦਾ। ਤਾਂ ਕਿਵੇਂ ਲੱਗੀ ਕਹਾਣੀ, ਕਿਵੇਂ ਲੱਗੀ ਗੱਲਬਾਤ, ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।